ਦੇਖੋ ਕਿੰਨੇ ਸਮੇਂ ਬਾਅਦ ਨਾ ਪੁੱਤ ਨੇ ਮਿਹਨਤ ਕੀਤੀ ਤੇ ਦੇਖੋ ਯਾਰ, ਆਪਣੇ ਪਿਓ ਦਾ ਸੁਪਨਾ ਪੂਰਾ ਕੀਤਾ ਯਾਰ। ਤੇ ਜਦੋਂ ਸੁਪਨਾ ਪੂਰਾ ਹੋਇਆ ਨਾ, ਤਾਂ ਮਾਂ ਪਿਓ ਨੂੰ ਚਾਅ ਚੜ੍ਹ ਗਿਆ ਯਾਰ। ਤੇ ਦੇਖੋ ਯਾਰ, ਬੱਚੇ ਨੇ ਕਿੰਨੀ ਮਿਹਨਤ ਕੀਤੀ ਹੋਣੀ ਹੈ ਯਾਰ ਇੱਥੋਂ ਤੱਕ ਆਉਣ ਦੇ ਲਈ, ਕਿੰਨੀਆਂ ਮੁਸ਼ਕਲਾਂ ਦੇ ਵਿੱਚ ਖੜ੍ਹਿਆ ਹੋਣਾ ਯਾਰ। ਜਦੋਂ ਮਾਂ ਪਿਓ ਗੱਡੀ ਦੇ ਵਿੱਚ ਬੈਠਿਆ ਹੋਊਗਾ ਤਾਂ ਮਾਂ ਪਿਓ ਨੂੰ ਕਿੰਨਾ ਸਕੂਨ ਹੋਇਆ ਹੋਊਗਾ ਯਾਰ, ਵੀ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ ਯਾਰ। ਜਦੋਂ ਬੰਦਾ ਹੱਕ ਦੀ ਕਮਾਈ ਦੀ ਮਿਹਨਤ ਕਰਦਾ ਨਾ, ਤਾਂ ਸਾਰੇ ਸੁਪਨੇ ਪੂਰੇ ਹੋ ਜਾਂਦੇ ਨੇ ਉਸ ਬੰਦੇ ਦੇ ਯਾਰ। ਦੇਖੋ, ਇਸ ਖੁਸ਼ੀ ਆਉਣ 'ਤੇ ਨਾ ਸਾਰੇ ਪਰਿਵਾਰ ਦਾ ਮੂੰਹ ਮਿੱਠਾ ਕਰਵਾਇਆ ਇਸ ਵੀਰ ਨੇ ਯਾਰ। ਕਿੰਨੀ ਖੁਸ਼ੀ ਹੋਈ ਹੈ ਯਾਰ ਪਰਿਵਾਰ ਨੂੰ ਯਾਰ। ਕਿੰਨੇ ਟਾਈਮ ਬਾਅਦ ਇਸ ਪਰਿਵਾਰ ਦਾ ਸੁਪਨਾ ਪੂਰਾ ਹੋਇਆ ਯਾਰ। ਬਥੇਰੀ ਗਰੀਬੀ ਦੇਖੀ ਹੋਣੀ ਹੈ ਯਾਰ। ਦੇਖੋ ਯਾਰ, ਜਦੋਂ ਬੰਦਾ ਮਿਹਨਤ ਕਰਦਾ ਨਾ, ਚਾਅ ਤਾਂ ਹੁੰਦਾ ਹੀ ਹੈ ਯਾਰ। ਬੰਦਾ ਆਪਣੇ ਸੁਪਨੇ ਤਾਂ ਪੂਰੇ ਕਰ ਲੈਂਦਾ, ਪਰ ਯਾਰ ਇੱਥੋਂ ਪਤਾ ਲੱਗਦਾ ਯਾਰ, ਦੇਖੋ ਬਈ, ਆਪਣੇ ਪਿਓ ਦੇ ਸੁਪਨੇ ਪੂਰੇ ਕੀਤੇ ਯਾਰ ਇਸ ਮੁੰਡੇ ਨੇ ਯਾਰ। ਕਿੰਨੀ ਚੰਗੀ ਗੱਲ ਆ ਯਾਰ। ਚੰਗੇ ਸੰਸਕਾਰਾਂ ਦਾ ਇੱਥੋਂ ਪਤਾ ਲੱਗਦਾ ਬਈ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।